ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹੋਏ ਅੱਜ ਇੱਕ ਨਵੀਂ ਭਰਤੀ ਬਾਰੇ ਜਾਣਕਾਰੀ ਲੈ ਕੇ ਜੀ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਪ੍ਰੀਖਿਆ ਕੰਟਰੋਲਰ ਦੀ ਭਰਤੀ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ ਜੀ। ਇਸ ਅਸਾਮੀ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਇਸੇ ਵੀਡੀਓ ਵਿੱਚ ਮਿਲ ਜਾਵੇਗੀ। ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ ਜੀ, ਤਾਂ ਜੋ ਆਉਣ ਵਾਲੀ ਹਰ ਇੱਕ ਭਰਤੀ ਬਾਰੇ ਤੁਹਾਨੂੰ ਸਭ ਤੋਂ ਪਹਿਲਾਂ ਜਾਣਕਾਰੀ ਮਿਲ ਸਕੇ ਜੀ। ਅਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ ਵੀਡੀਓ ਪਰ ਕਮੈਂਟ ਕਰ ਸਕਦੇ ਹੋ ਜੀ। ਜੇ ਹੁਣ ਆਪਾਂ ਇਸ ਦੀ ਐਪਲੀਕੇਸ਼ਨ ਪਰਫਾਰਮੇ ਵੱਲ ਵਧੀਏ ਤਾਂ ਤੁਸੀਂ ਦੇਖ ਸਕਦੇ ਹੋ ਜੀ, ਸਭ ਤੋਂ ਪਹਿਲਾਂ ਇਹਨਾਂ ਨੇ ਐਪਲੀਕੇਸ਼ਨ ਪਰਫਾਰਮਾ ਦਿੱਤਾ ਹੈ ਜੀ, ਯਾਨੀ ਕਿ ਇਹ ਭਰਤੀ ਦਾ ਜੋ ਫਾਰਮ ਹੋਵੇਗਾ, ਆਫਲਾਈਨ ਭਰਿਆ ਜਾਣਾ ਹੈ ਜੀ। ਉਮੀਦਵਾਰ ਇਸ ਐਪਲੀਕੇਸ਼ਨ ਪਰਫਾਰਮੇ ਦਾ ਪ੍ਰਿੰਟ ਕਰਵਾ ਕੇ ਉਸ ਨੂੰ ਪੈਨ ਨਾਲ ਭਰਨਗੇ ਜੀ। ਤੁਸੀਂ ਇਸ ਦਾ ਐਪਲੀਕੇਸ਼ਨ ਪਰਫਾਰਮਾ ਦੇਖ ਸਕਦੇ ਹੋ ਜੀ। ਸਭ ਤੋਂ ਪਹਿਲਾਂ ਉਮੀਦਵਾਰ ਆਪਦੀ ਪਾਸਪੋਰਟ ਸਾਈਜ਼ ਫੋਟੋ ਪੇਸਟ ਕਰੇਗਾ ਜੀ। ਉਸ ਤੋਂ ਬਾਅਦ ਜੋ ਇਹ ਕਾਲਮ ਦਿੱਤਾ ਹੈ, ਇਹ ਸਿਰਫ ਦਫ਼ਤਰੀ ਵਰਤੋਂ ਲਈ ਹੈ ਜੀ, ਇਸ ਵਿੱਚ ਉਮੀਦਵਾਰ ਕੁਝ ਵੀ ਨਹੀਂ ਭਰੇਗਾ ਜੀ। ਅਤੇ ਉਸ ਤੋਂ ਬਾਅਦ ਅਗਲੇ ਕਾਲਮ ਵਿੱਚ ਜੋ ਵੀ ਐਪਲੀਕੇਸ਼ਨ ਫੀਸ ਉਮੀਦਵਾਰ ਬੈਂਕ ਡਰਾਫਟ ਰਾਹੀਂ ਪੇ ਕਰੇਗਾ, ਉਸ ਬਾਰੇ ਜਾਣਕਾਰੀ ਇਸ ਵਿੱਚ ਲਿਖੇਗਾ ਜੀ। ਕਿੰਨੀ ਫੀਸ ਪੇ ਕਰੀ ਹੋਊਗੀ, ਉਹ ਇਸ ਵਿੱਚ ਲਿਖੇਗਾ। ਉਸ ਤੋਂ ਬਾਅਦ ਕਿੰਨੀ ਤਰੀਕ ਨੂੰ ਪੇ ਕੀਤੀ ਅਤੇ ਉਸ ਤੋਂ ਬਾਅਦ ਜੋ ਬੈਂਕ ਡਰਾਫਟ ਦਾ ਰਸੀਦ ਨੰਬਰ ਹੈ ਜੀ, ਤੁਸੀਂ ਇਸ ਵਿੱਚ ਲਿਖੋਗੇ ਜੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜੀ, ਇਹਨਾਂ ਨੇ ਇੱਕ ਨੋਟ ਲਿਖਿਆ ਹੈ ਜੀ ਕਿ ਜੋ ਵੀ ਉਮੀਦਵਾਰ ਇਸ ਭਰਤੀ ਲਈ ਅਪਲਾਈ ਕਰੇਗਾ, ਉਹ ਇਸ ਫਾਰਮ ਨੂੰ ਪੈਨ ਨਾਲ ਖੁਦ ਭਰੇਗਾ ਜੀ। ਸਭ ਤੋਂ ਪਹਿਲਾਂ ਉਮੀਦਵਾਰ ਆਪਦਾ ਨਾਮ ਲਿਖੇਗਾ ਜੀ। ਉਸ ਤੋਂ ਬਾਅਦ 1 ਨੰਬਰ ਕਾਲਮ ਵਿੱਚ ਉਮੀਦਵਾਰ ਆਪਦੇ ਪਿਤਾ ਦਾ ਨਾਮ ਲਿਖੇਗਾ, 2 ਨੰਬਰ ਕਾਲਮ ਵਿੱਚ ਮਾਤਾ ਦਾ ਨਾਮ ਲਿਖੇਗਾ, 3 ਨੰਬਰ ਕਾਲਮ ਵਿੱਚ ਜਨਮ ਮਿਤੀ ਲਿਖੇਗਾ ਜੀ ਅਤੇ 4 ਨੰਬਰ ਕਾਲਮ ਵਿੱਚ ਜਨਮ ਮਿਤੀ ਸ਼ਬਦਾਂ ਵਿੱਚ ਲਿਖੇਗਾ ਜੀ। ਅਤੇ 5 ਨੰਬਰ ਕਾਲਮ ਵਿੱਚ ਉਮੀਦਵਾਰ ਆਪਦਾ ਮੋਬਾਈਲ ਨੰਬਰ ਲਿਖੇਗਾ। 6 ਨੰਬਰ ਕਾਲਮ ਵਿੱਚ ਤੁਸੀਂ ਦੇਖ ਸਕਦੇ ਹੋ ਆਧਾਰ ਕਾਰਡ ਦਾ ਨੰਬਰ ਲਿਖੇਗਾ ਜੀ। 7 ਨੰਬਰ ਕਾਲਮ ਵਿੱਚ ਉਮੀਦਵਾਰ ਆਪਦੀ ਈਮੇਲ ਆਈਡੀ ਲਿਖੇਗਾ। 8 ਨੰਬਰ ਕਾਲਮ ਵਿੱਚ ਨੈਸ਼ਨੈਲਿਟੀ ਇੰਡੀਅਨ ਲਿਖੇਗਾ ਜਿਵੇਂ ਕਿ। 9 ਨੰਬਰ ਕਾਲਮ ਵਿੱਚ ਉਮੀਦਵਾਰ ਆਪਦਾ ਐਡਰੈਸ ਲਿਖੇਗਾ ਜੀ। 10 ਨੰਬਰ ਕਾਲਮ ਵਿੱਚ ਉਮੀਦਵਾਰ ਆਪਦੀ ਵਿੱਦਿਅਕ ਯੋਗਤਾਵਾਂ ਬਾਰੇ ਇਸ ਵਿੱਚ ਸਾਰੀ ਜਾਣਕਾਰੀ ਲਿਖੇਗਾ ਜੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਪਹਿਲਾਂ 10ਵੀਂ ਕਲਾਸ ਬਾਰੇ ਜਾਣਕਾਰੀ ਲਿਖੇਗਾ, ਕਿਹੜੇ ਬੋਰਡ ਤੋਂ ਪਾਸ ਕਰੀ, ਕਿੰਨੇ ਕੁੱਲ ਅੰਕ ਸੀ, ਕਿੰਨੇ ਅੰਕ ਪ੍ਰਾਪਤ ਕੀਤੇ ਤੇ ਕਿੰਨੇ ਪਰਸੈਂਟ ਬਣੇ ਤੇ ਕਿਹੜੀ ਡਿਵੀਜ਼ਨ ਨਾਲ ਜੋ ਵੀ ਪੜ੍ਹਾਈ ਹੈ ਤੁਸੀਂ ਪਾਸ ਕਰੀ ਜੀ। ਉਸੇ ਤਰੀਕੇ ਨਾਲ ਸੇਮ ਗ੍ਰੈਜੂਏਸ਼ਨ ਬਾਰੇ ਡਿਟੇਲ ਲਿਖੇਗਾ। ਉਸ ਤੋਂ ਬਾਅਦ ਉਮੀਦਵਾਰ ਮਾਸਟਰ ਡਿਗਰੀ ਦੀ ਡਿਟੇਲ ਲਿਖੇਗਾ। ਉਸ ਤੋਂ ਬਾਅਦ ਜੇਕਰ ਉਮੀਦਵਾਰ ਕੋਲੇ ਕੋਈ ਵੀ ਹੋਰ ਇਸ ਤੋਂ ਬਿਨਾਂ ਕੋਈ ਵੀ ਐਜੂਕੇਸ਼ਨ ਕੁਆਲੀਫਿਕੇਸ਼ਨ ਹੋਵੇਗੀ ਤਾਂ ਉਮੀਦਵਾਰ ਇਸ ਵਿੱਚ ਲਿਖ ਸਕਦਾ ਹੈ ਜੀ। 11 ਨੰਬਰ ਕਾਲਮ ਵਿੱਚ ਉਮੀਦਵਾਰ ਕੰਪਿਊਟਰ ਯੋਗਤਾ ਬਾਰੇ ਡਿਟੇਲ ਲਿਖੇਗਾ। ਉਸ ਤੋਂ ਬਾਅਦ 12 ਨੰਬਰ ਕਾਲਮ ਵਿੱਚ ਉਮੀਦਵਾਰ ਤਜਰਬੇ ਬਾਰੇ ਲਿਖੇਗਾ। ਉਮੀਦਵਾਰ ਕੋਲੇ ਜੋ ਵੀ ਤਜਰਬਾ ਹੋਵੇਗਾ, ਉਹ ਇਸ ਵਿੱਚ ਲਿਖ ਸਕਦਾ ਹੈ ਜੀ। ਤੇ ਜੇ ਹੁਣ ਆਪਾਂ ਇਸ ਦੇ ਨੋਟੀਫਿਕੇਸ਼ਨ ਵੱਲ ਅੱਗੇ ਵਧੀਏ, ਤੁਸੀਂ ਦੇਖ ਸਕਦੇ ਹੋ ਜੀ, ਪੰਜਾਬ ਸਕੂਲ ਸਿੱਖਿਆ ਬੋਰਡ ਕੰਟਰੋਲਰ ਪ੍ਰੀਖਿਆਵਾਂ ਦੀ ਅਸਾਮੀ ਲਈ ਸਿੱਧੀ ਭਰਤੀ ਡੈਪੂਟੇਸ਼ਨ ਦੁਆਰਾ ਭਰਨ ਲਈ ਅਰਜ਼ੀਆਂ ਦੀ ਮੰਗ ਕੀਤੀ ਜਾਂਦੀ ਹੈ ਜੀ। ਯਾਨੀ ਕਿ ਇਹ ਭਰਤੀ ਸਿੱਧੀ ਭਰਤੀ ਹੋਵੇਗੀ, ਯਾਨੀ ਕਿ ਇੰਟਰਵਿਊ ਬੇਸ ਭਰਤੀ ਹੋਵੇਗੀ ਜੀ। ਪੇ ਸਕੇਲ ਤੁਸੀਂ ਜੋ ਆਪਾਂ ਅੱਗੇ ਜਾ ਕੇ ਉਸ ਬਾਰੇ ਡਿਟੇਲ ਸਾਂਝੀ ਕਰਦੇ ਹਾਂ ਜੀ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜੀ, ਜੋ ਅਰਜ਼ੀਆਂ ਨੂੰ ਭਰਨ ਦੀ ਜੋ ਐਪਲੀਕੇਸ਼ਨ ਫੀਸ ਹੋਵੇਗੀ ਜੀ, ਉਹ ਜਨਰਲ ਕੈਟਾਗਰੀ ਲਈ ਜੋ ਫੀਸ ਹੋਵੇਗੀ ਜੀ, ਉਹ 1000 ਰੁਪਈਆ ਹੋਵੇਗੀ। ਅਨੁਸੂਚਿਤ ਜਾਤੀਆਂ ਲਈ ਜੋ ਫੀਸ ਹੋਵੇਗੀ ਇਸ ਦੀ ਐਪਲੀਕੇਸ਼ਨ, ਉਹ 500 ਰੁਪਈਆ ਹੋਵੇਗੀ ਜੀ। ਇਹ ਫੀਸ ਨਾਨ ਰਿਫੰਡੇਬਲ ਹੋਵੇਗੀ। ਜੋ ਇਸ ਦੀ ਐਪਲੀਕੇਸ਼ਨ ਫੀਸ ਹੈ ਜੀ, ਉਮੀਦਵਾਰ ਬੈਂਕ ਡਰਾਫਟ ਰਾਹੀਂ ਪੇ ਕਰਨਗੇ ਅਤੇ ਆਖਰੀ ਮਿਤੀ ਜੋ ਇਸ ਦੀ ਹੋਵੇਗੀ, 10 ਫਰਵਰੀ 2025 ਹੋਵੇਗੀ। ਤੇ ਜਿਵੇਂ ਕਿ ਆਪਾਂ ਹੁਣ ਜੇ ਹੁਣ ਆਪਾਂ ਅੱਗੇ ਵਧੀਏ, ਤੁਸੀਂ ਦੇਖ ਸਕਦੇ ਹੋ ਜੀ ਇਹਨਾਂ ਦੀਆਂ ਕੰਟਰੋਲਰ ਪ੍ਰੀਖਿਆ ਦੀ ਅਸਾਮੀ ਲਈ ਯੋਗਤਾ ਅਤੇ ਨਿਯਮ ਅਤੇ ਕੁਝ ਸ਼ਰਤਾਂ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਪ੍ਰੀਖਿਆ ਕੰਟਰੋਲਰ ਦੀ ਇੱਕ ਅਸਾਮੀ ਜੋ ਕਿ ਸਿੱਧੀ ਭਰਤੀ ਆਈ ਹੈ ਜੀ, ਅਤੇ ਜੋ ਇਸ ਦੀ ਆਖਰੀ ਮਿਤੀ ਹੋਵੇਗੀ ਜੀ, ਉਹ ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਜੀ, 10 ਫਰਵਰੀ 2025 ਹੋਵੇਗੀ ਜੀ। ਤੇ ਜੇ ਆਪਾਂ ਇਸ ਦੀ ਵਿੱਦਿਅਕ ਯੋਗਤਾਵਾਂ ਬਾਰੇ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਜੀ, ਮਾਸਟਰ ਡਿਗਰੀ ਉਮੀਦਵਾਰ ਦੀ ਪਾਸ ਹੋਣੀ ਚਾਹੀਦੀ ਹੈ ਜੀ ਤੇ ਘੱਟ ਤੋਂ ਘੱਟ 55% ਵੀ ਮਾਸਟਰ ਡਿਗਰੀ ਵਿੱਚੋਂ ਹੋਣੇ ਲਾਜ਼ਮੀ ਹੋਣਗੇ ਜੀ। ਅਤੇ ਉਮੀਦਵਾਰ ਕੋਲੇ 10 ਸਾਲ ਦਾ ਘੱਟ ਤੋਂ ਘੱਟ ਤਜਰਬਾ ਹੋਣਾ ਚਾਹੀਦਾ, ਜਿਹਦੇ ਵਿੱਚ 5 ਸਾਲ ਤਜਰਬਾ as a principal in degree college ਜਾਂ 5 ਸਾਲ ਦਾ ਤਜਰਬਾ District Education Office senior scale ਦਾ ਹੋਵੇ ਜੀ, ਜਾਂ 5 ਸਾਲ ਦਾ experience as a deputy secretary ਜਾਂ ਇਸ ਦੇ ਬਰਾਬਰ ਦਾ ਕੋਈ ਵੀ ਤਜਰਬਾ ਹੋਵੇ ਜੀ। ਅਤੇ ਉਸ ਤੋਂ ਬਾਅਦ ਜੋ ਅਗਲੀ ਵਿੱਦਿਅਕ ਯੋਗਤਾ ਮੰਗੀ ਇਹਨਾਂ ਨੇ ਜੀ, ਡਿਪਲੋਮਾ ਇਨ ਕੰਪਿਊਟਰ ਐਪਲੀਕੇਸ਼ਨ, ਯਾਨੀ ਕਿ ਕੰਪਿਊਟਰ ਐਪਲੀਕੇਸ਼ਨ ਦਾ ਡਿਪਲੋਮਾ ਹੋਣਾ ਚਾਹੀਦਾ ਹੈ ਜੀ। ਤੇ ਜੇ ਹੁਣ ਆਪਾਂ ਇਹਦੀ ਤਨਖਾਹ ਬਾਰੇ ਗੱਲ ਕਰੀਏ ਜੀ, ਤੁਸੀਂ ਦੇਖ ਸਕਦੇ ਹੋ ਜੀ, 47,600 ਰੁਪਏ ਤੋਂ ਇਸ ਦੀ ਤਨਖਾਹ ਸ਼ੁਰੂ ਹੋਵੇਗੀ ਜੀ। ਜੋ ਅਲੱਗ ਤੋਂ ਭੱਤੇ ਮਿਲਦੇ ਹਨ ਪੰਜਾਬ ਸਰਕਾਰ ਵੱਲੋਂ, ਉਹ ਇਸ ਤੋਂ ਅਲੱਗ ਤੋਂ ਹੋਣਗੇ ਜੀ। ਅਤੇ ਜੇ ਆਪਾਂ ਹੁਣ ਇਹਦੀ ਉਮਰ ਸੀਮਾ ਬਾਰੇ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਜੀ, ਉਮੀਦਵਾਰ ਦੀ ਜੋ ਉਮਰ ਹੈ ਜੀ, 50 ਸਾਲ ਤੋਂ ਵੱਧ ਨਾ ਹੋਵੇ, ਯਾਨੀ ਕਿ ਉਮੀਦਵਾਰ 50 ਸਾਲ ਤੋਂ ਘੱਟ ਵਾਲੇ ਉਮੀਦਵਾਰ ਇਸ ਭਰਤੀ ਦੇ ਫਾਰਮ ਨੂੰ ਭਰ ਸਕਦੇ ਹਨ ਜੀ। ਅਤੇ ਪ੍ਰੋਸੈਸਿੰਗ ਫੀਸ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਹੈ ਜੀ, ਜਨਰਲ ਅਤੇ ਹੋਰ ਕੈਟਾਗਰੀ ਦੇ ਉਮੀਦਵਾਰਾਂ ਲਈ ਫੀਸ ਜੋ 1000 ਰੁਪਏ ਹੈ ਜੀ, ਇਹ ਫੀਸ ਨਾਨ ਰਿਫੰਡੇਬਲ ਹੋਵੇਗੀ। ਰਿਜ਼ਰਵ ਕੈਟਾਗਰੀ ਜਿਵੇਂ ਕਿ ਐਸਸੀ ਐਸਟੀ ਲਈ ਜੋ ਫੀਸ ਹੋਵੇਗੀ, 500 ਰੁਪਏ ਹੋਵੇਗੀ ਜੀ। ਤੁਸੀਂ ਦੇਖ ਸਕਦੇ ਹੋ ਜੀ, ਇਹਨਾਂ ਦੀਆਂ ਕੁਝ ਸ਼ਰਤਾਂ ਹਨ ਜੀ ਕਿ ਉਮੀਦਵਾਰ 10ਵੀਂ ਕਲਾਸ ਵਿੱਚ ਪੰਜਾਬੀ ਸਬਜੈਕਟ ਪਾਸ ਹੋਣਾ ਲਾਜ਼ਮੀ ਹੈ ਜੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜੀ, ਭਰਤੀ ਲਈ ਸੰਬੰਧਿਤ ਐਪਲੀਕੇਸ਼ਨ ਫਾਰਮ ਉਮੀਦਵਾਰ ਨੂੰ ਬੋਰਡ ਵੈਬਸਾਈਟ, ਯਾਨੀ ਕਿ ਤੁਸੀਂ ਇਸ ਦਾ ਐਪਲੀਕੇਸ਼ਨ ਫਾਰਮ ਹੈ ਜੀ ਜੋ PSEB ਤੋਂ ਡਾਊਨਲੋਡ ਕਰ ਸਕਦੇ ਹੋ ਜੀ। ਜੋ ਇਸ ਦੀ ਐਪਲੀਕੇਸ਼ਨ ਫੀਸ ਦਾ ਉਮੀਦਵਾਰ ਬੈਂਕ ਡਰਾਫਟ ਬਣਾਉਣਗੇ, ਜੋ ਕਿ ਸਕੱਤਰ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨਾਮ ਤੇ ਬਣਵਾਇਆ ਜਾਵੇਗਾ ਜੀ। ਅਤੇ ਜਾਂ ਤਾਂ ਉਮੀਦਵਾਰ ਬੈਂਕ ਡਰਾਫਟ ਰਾਹੀਂ ਫੀਸ ਪੇ ਕਰ ਸਕਦੇ ਹਨ ਜਾਂ ਉਮੀਦਵਾਰ ਮੋਹਾਲੀ ਵਿਖੇ ਜਾ ਕੇ ਕੈਸ਼ੀਅਰ ਪਾਸ ਨਗਦ ਰਾਸ਼ੀ ਜਮ੍ਹਾਂ ਕਰਵਾ ਸਕਦੇ ਹਨ ਜੀ। ਐਡਰੈਸ ਦਿੱਤਾ ਹੈ, ਤੁਸੀਂ ਦੇਖ ਸਕਦੇ ਹੋ ਜੀ, ਸਕੱਤਰ ਦਫ਼ਤਰ, ਕਮਰਾ ਨੰਬਰ 5, ਪੰਜਾਬ ਸਕੂਲ ਸਿੱਖਿਆ ਬੋਰਡ, ਵਿੱਦਿਆ ਭਵਨ, ਫੇਸ 8। ਐਪਲੀਕੇਸ਼ਨ ਪਰਫਾਰਮੇ ਨੂੰ ਉਮੀਦਵਾਰ ਡਾਕ ਰਾਹੀਂ ਜਾਂ ਖੁਦ ਜਾ ਕੇ ਉੱਥੇ ਆਪਦੇ ਐਪਲੀਕੇਸ਼ਨ ਪਰਫਾਰਮੇ ਨੂੰ ਜਮ੍ਹਾਂ ਕਰਵਾ ਸਕਦੇ ਹਨ ਜੀ। ਉਮੀਦਵਾਰ ਜੋ ਫੀਸ ਹੈ, ਬੈਂਕ ਡਰਾਫਟ ਰਾਹੀਂ ਵੀ ਪੇ ਕਰ ਸਕਦੇ ਹਨ ਜੀ, ਜਾਂ ਬਾਏ ਕੈਸ਼ ਉੱਥੇ ਜਾ ਕੇ ਕੈਸ਼ੀਅਰ ਕੋਲ ਜਮ੍ਹਾਂ ਵੀ ਕਰਵਾ ਸਕਦੇ ਹਨ ਜੀ। ਅਤੇ ਐਪਲੀਕੇਸ਼ਨ ਪਰਫਾਰਮੇ ਨੂੰ ਵੀ ਉਮੀਦਵਾਰ ਜਾਂ ਤਾਂ ਡਾਕ ਰਾਹੀਂ ਭੇਜ ਸਕਦੇ ਹਨ ਜੀ, ਐਡਰੈਸ ਤੁਹਾਨੂੰ ਦੱਸ ਦਿੱਤਾ ਹੈ ਜੀ, ਜਾਂ ਉਮੀਦਵਾਰ ਉੱਥੇ ਜਾ ਕੇ ਆਪ ਵੀ ਉੱਥੇ ਜਾ ਕੇ ਜਮ੍ਹਾਂ ਕਰਵਾ ਕੇ ਆ ਸਕਦੇ ਹਨ ਜੀ। ਇੰਟਰਵਿਊ ਤੇ ਆਉਣ ਲਈ ਉਮੀਦਵਾਰਾਂ ਨੂੰ ਕੋਈ ਟੀਏ ਡੀਏ ਨਹੀਂ ਦਿੱਤਾ ਜਾਵੇਗਾ ਜੀ। ਇੱਕ ਸਪੈਸ਼ਲ ਨੋਟ ਇਹਨਾਂ ਨੇ ਹੋਰ ਲੈ ਕੇ ਆਏ ਜੀ ਕਿ ਉਮੀਦਵਾਰ ਭਰਤੀ ਸੰਬੰਧੀ ਜੋ ਸ਼ਰਤਾਂ ਚੰਗੀ ਤਰ੍ਹਾਂ ਪੜ੍ਹਨ ਉਪਰੰਤ ਫਾਰਮ ਭਰਨ ਅਤੇ ਜੋ ਇਸ ਸੰਬੰਧੀ ਲੇਟੈਸਟ ਅਪਡੇਟ, ਜਾਣੀ ਕਿ ਭਰਤੀ ਸੰਬੰਧੀ ਜੋ ਵੀ ਲੇਟੈਸਟ ਜਾਣਕਾਰੀ ਹੋਵੇਗੀ, ਉਹ ਉਮੀਦਵਾਰ ਨੂੰ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਹੀ ਮਿਲੇਗੀ। ਤੇ ਉਮੀਦਵਾਰ ਨੂੰ ਕਿਹਾ ਗਿਆ ਕਿ ਸਮੇਂ-ਸਮੇਂ ਉਮੀਦਵਾਰ ਅਫੀਸ਼ੀਅਲ ਵੈਬਸਾਈਟ ਜ਼ਰੂਰ ਚੈੱਕ ਕਰਦੇ ਰਹਿਣ ਜੀ। ਜੇਕਰ ਉਮੀਦਵਾਰਾਂ ਦੀ ਗਿਣਤੀ ਜ਼ਿਆਦਾ ਵੱਧ ਜਾਂਦੀ ਹੈ ਤਾਂ ਉਮੀਦਵਾਰਾਂ ਦਾ ਇੱਕ ਲਿਖਤੀ ਟੈਸਟ ਵੀ ਲਿਆ ਜਾ ਸਕਦਾ ਹੈ ਜੀ। ਜੇਕਰ ਉਮੀਦਵਾਰਾਂ ਦੀ ਗਿਣਤੀ ਘੱਟ ਹੋਵੇਗੀ ਤਾਂ ਇਹ ਭਰਤੀ ਦਾ ਸਿਰਫ ਇੱਕ ਇੰਟਰਵਿਊ ਹੀ ਹੋਵੇਗਾ ਜੀ। ਉਮੀਦਵਾਰ ਇਸ ਐਪਲੀਕੇਸ਼ਨ ਪਰਫਾਰਮੇ ਨੂੰ ਪੈਨ ਨਾਲ ਭਰ ਕੇ ਪਲੱਸ ਆਪਦੇ ਸਾਰੇ ਡਾਕੂਮੈਂਟਾਂ ਦੀ ਫੋਟੋ ਕਾਪੀ, ਜਿਵੇਂ ਕਿ 10ਵੀਂ, 12ਵੀਂ, ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਅਤੇ ਜਿਹੜਾ ਵੀ ਐਕਸਪੀਰੀਅੰਸ ਅਤੇ ਆਧਾਰ ਕਾਰਡ, ਅਤੇ ਜੇਕਰ ਐਸਸੀ, ਐਸਸੀਬੀਸੀ ਕੈਟਾਗਰੀ ਤੋਂ ਬਿਲੋਂਗ ਕਰਦੇ ਹੋ ਜਾਂ ਕਿਸੇ ਵੀ ਕਾਸਟ ਤੋਂ ਬਿਲੋਂਗ ਕਰਦੇ ਹੋ ਤਾਂ ਕਾਸਟ ਸਰਟੀਫਿਕੇਟ ਦੀ ਫੋਟੋ ਕਾਪੀ, ਸਾਰੇ ਡਾਕੂਮੈਂਟਾਂ ਦੀ ਫੋਟੋ ਕਾਪੀ ਐਪਲੀਕੇਸ਼ਨ ਪਰਫਾਰਮੇ ਨਾਲ ਅਟੈਚ ਕਰਕੇ ਉਸ ਨੂੰ ਬਾਈ ਪੋਸਟ ਜਾਂ ਬਾਈ ਹੈਂਡ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਐਡਰੈਸ ਉੱਪਰ ਜਾਂ ਬਾਈ ਹੈਂਡ ਆਪ ਜਾ ਕੇ ਉੱਥੇ ਜਮ੍ਹਾਂ ਕਰਵਾ ਸਕਦੇ ਹਨ ਜੀ। ਅਤੇ ਜੋ ਇਸ ਦੇ ਐਪਲੀਕੇਸ਼ਨ ਪਰਫਾਰਮੇ ਦਾ PDF ਹੈ, ਅਸੀਂ ਆਪਦੇ ਟੈਲੀਗ੍ਰਾਮ ਚੈਨਲ ਤੇ ਅਪਲੋਡ ਕਰ ਦਿੱਤਾ ਹੈ ਜੀ, ਜਿੱਥੇ ਜਾ ਕੇ ਕੈਂਡੀਡੇਟ ਇਸ ਦੇ ਐਪਲੀਕੇਸ਼ਨ ਪਰਫਾਰਮੇ ਨੂੰ ਸਾਰਾ ਪੜ੍ਹ ਸਕਦੇ ਹਨ ਅਤੇ ਪ੍ਰਿੰਟ ਕਰਵਾ ਕੇ ਉਸ ਨੂੰ ਭਰ ਸਕਦੇ ਹਨ ਜੀ। ਤੇ ਜੇ ਆਪਾਂ ਹੁਣ ਗੱਲ ਕਰੀਏ, ਤੁਸੀਂ ਖੁਦ ਆਪ ਕਿਸ ਐਪਲੀਕੇਸ਼ਨ ਪਰਫਾਰਮੇ ਨੂੰ ਚੈੱਕ ਕਰ ਸਕਦੇ ਹੋ ਜੀ। ਸਭ ਤੋਂ ਪਹਿਲਾਂ ਕੈਂਡੀਡੇਟ ਕ੍ਰੋਮ ਬਰਾਊਜ਼ਰ ਵਿੱਚ PSEB ਲਿਖ ਕੇ ਸਰਚ ਕਰੇਗਾ ਜੀ। ਉਸ ਤੋਂ ਬਾਅਦ Punjab school education board ਦੀ ਅਫੀਸ਼ੀਅਲ ਵੈਬਸਾਈਟ ਖੁੱਲ੍ਹ ਕੇ ਆ ਜਾਵੇਗੀ ਜੀ। ਤੁਸੀਂ ਦੇਖ ਸਕਦੇ ਹੋ ਜੀ, ਇਦਾਂ ਦਾ ਇੰਟਰਫੇਸ ਆਏਗਾ ਜੀ। ਉਮੀਦਵਾਰ ਵੈਕੈਂਸੀਜ਼ ਵਾਲੇ ਸੈਕਸ਼ਨ ਤੇ ਕਲਿੱਕ ਕਰਨਗੇ ਜੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜੀ, ਜੋ ਇਸ ਅਸਾਮੀ ਦਾ ਨੋਟੀਫਿਕੇਸ਼ਨ ਆਇਆ ਹੈ ਜੀ, ਉਹ ਮਿਤੀ 11 ਜਨਵਰੀ 2025 ਵਾਲੇ ਦਿਨ ਆਇਆ ਹੈ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਜੀ, application form for the post of controller, candidate view ਤੇ ਜਾ ਕੇ ਕਲਿੱਕ ਕਰੇਗਾ ਜੀ। ਉਸ ਤੋਂ ਬਾਅਦ ਤੁਹਾਡਾ ਐਪਲੀਕੇਸ਼ਨ ਪਰਫਾਰਮਾ ਡਾਊਨਲੋਡ ਹੋ ਜਾਵੇਗਾ ਜੀ ਅਤੇ ਜਿਸ ਨੂੰ ਉਮੀਦਵਾਰ ਪੈਨ ਨਾਲ ਭਰ ਕੇ ਜਮ੍ਹਾਂ ਕਰਵਾ ਸਕਦੇ ਹਨ ਜੀ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਹੋਰ ਕਿਸੇ ਜਾਣਕਾਰੀ ਬਾਰੇ ਵੀਡੀਓ ਪਰ ਕਮੈਂਟ ਕਰ ਸਕਦੇ ਹੋ ਜੀ। ਮਿਲਦੇ ਆ ਕਿਸੇ ਹੋਰ ਸਰਕਾਰੀ ਭਰਤੀ ਬਾਰੇ ਜਾਣਕਾਰੀ ਲੈ ਕੇ ਜੀ। ਤਦ ਤੱਕ ਲਈ ਧੰਨਵਾਦ।